ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਦੀ ਵੀਡੀਓ 'ਚ ਮੈਂ ਤੁਹਾਡੇ ਨਾਲ lala lajpat rai te kavita share ਕਰੂੰਗੀ ਪੰਜਾਬੀ ਵਿੱਚ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਹੈ, ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। lala lajpat rai ਕਵਿਤਾ। ਲਾਲਾ ਲਾਜਪਤ ਰਾਏ ਸਨ ਦੇਸ਼ ਭਗਤ ਮਹਾਨ, ਆਜ਼ਾਦੀ ਲਈ ਦਿੱਤਾ ਉਹਨਾਂ ਨੇ ਬਲੀਦਾਨ। ਪੂਰਨ ਸਵਰਾਜ ਦੀ ਮੰਗ, ਅੰਦੋਲਨਾਂ ਵਿੱਚ ਹਿੱਸੇਦਾਰੀ, ਕਿਸਾਨਾਂ ਲਈ ਅੰਗਰੇਜ਼ਾਂ ਨਾਲ ਲੜੇ, ਕੀਤੇ ਉਹਨਾਂ ਕੰਮ ਮਹਾਨ। ਲਾਲ ਬਾਲ ਪਾਲ ਉਹਨਾਂ ਦੀ ਪਹਿਚਾਨ, ਸਿੱਖਿਆ ਤੇ ਵਿਕਾਸ ਵਿੱਚ ਦਿੱਤਾ ਪੂਰਾ ਯੋਗਦਾਨ। ਸਾਈਮਨ ਕਮਿਸ਼ਨ ਵਾਪਸ ਜਾਓ ਦਾ ਕੀਤਾ ਐਲਾਨ, ਦੇਸ਼ ਤੋਂ ਕੀਤੀ ਉਹਨਾਂ ਨੇ ਆਪਣੀ ਜਾਨ ਕੁਰਬਾਨ। ਪੰਜਾਬ ਕੇਸਰੀ ਤੇ ਸ਼ੇਰੇ ਪੰਜਾਬ ਦਾ ਸੀ ਖਿਤਾਬ ਸੀ ਉਹਨਾਂ ਦਾ ਸਨਮਾਨ। lala lajpat rai ਸਨ ਦੇਸ਼ ਭਗਤ ਮਹਾਨ। ਤਾਂ ਇਹ ਸੀਗੀ ਕਵਿਤਾ lala lajpat rai ਤੇ ਪੰਜਾਬੀ ਵਿੱਚ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ।